A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਹੁੰਚ ਚੁੱਕੇ ਹਾਂ ਅਸੀਂ ਪਿੰਡ ਮੁੱਲਾਂਪੁਰ ਗਰੀਬਦਾਸ, ਨੇੜੇ ਚੰਡੀਗੜ੍ਹ, ਜਿੱਥੇ ਕਿ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ ਜੋ ਕੱਪੜੇ ਦੀ ਦੁਕਾਨ ਹੈ। ਇੱਥੇ ਤੁਹਾਨੂੰ ਉਹ ਕੱਪੜਾ ਮਿਲੂਗਾ ਜੋ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ। ਤੇ ਆਓ ਆਪਾਂ ਜਾਣਕਾਰੀ ਲੈਂਦੇ ਹਾਂ। ਇਹਨਾਂ ਕੋਲ ਬਹੁਤ ਵਧੀਆ ਸੇਲ ਲੱਗੀ ਹੋਈ ਹੈ, ਘੱਟ ਰੇਟਾਂ ਦੀ, ਬੀਬੀਆਂ ਦੇ, ਭੈਣਾਂ ਦੇ ਫਾਇਦੇ ਦੇ ਲਈ ਇਹ ਸੇਲ ਲਗਾਈ ਗਈ ਹੈ। ਤੇ ਜੋ ਇਸ ਦੁਕਾਨ ਦੇ ਮਾਲਕ ਨੇ ਸੀਤਾ ਰਾਮ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰਾ ਮਾਲ ਵੀ ਦਿਖਾਉਂਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਸੋ ਬੜੀਆਂ ਧੂਮਾਂ ਨੇ ਜੀ ਤੁਹਾਡੀਆਂ, ਬਹੁਤ ਸੁਣਨੇ ਨੂੰ ਮਿਲਦਾ ਤੁਹਾਡਾ ਨਾਮ ਤੇ ਕਹਿੰਦੇ ਵੀ ਤੁਸੀਂ ਹੋਲਸੇਲ ਦੇ ਵਿੱਚ ਵੀ ਮਾਲ ਦਿੰਦੇ ਹੋ।
ਕੱਪੜਾ ਤੁਹਾਨੂੰ ਹੋਲਸੇਲ 'ਚ ਹੀ ਮਿਲੇਗਾ।
ਹਾਂਜੀ, ਤੇ ਆਓ ਦਿਖਾਓ ਜੀ।
ਠੀਕ ਹੈ ਜੀ, ਆਓ।
ਓਕੇ ਜੀ।
ਹਾਂਜੀ, ਲੋ ਜੀ, ਹੁਣ ਇੱਕ ਨਵੀਂ ਦੁਕਾਨ ਹੈ ਜੀ ਸਾਡੀ ਹੋਲਸੇਲ ਦੀ। ਆ ਤਨੀਸ਼ਾ ਕਲੌਥ ਹਾਊਸ ਹੈ ਜੀ। ਆਹ ਸਾਡਾ ਮੁੱਲਾਂਪੁਰ ਗਰੀਬਦਾਸ, ਫੋਨ ਨੰਬਰ 9041287032। ਸਾਰੇ ਕੱਪੜੇ ਤੁਹਾਨੂੰ ਹੋਲਸੇਲ ਰੇਟ 'ਚ ਮਿਲਣਗੇ ਜੀ। ਵਾਈਟ ਚਿਨੌਨ ਦਾ ਦੁਪੱਟਾ ਜਿਹੜਾ ਮਾਰਕੀਟ 'ਚ 350 ਦਾ ਮਿਲਦਾ ਹੈ ਨਾ, ਉਹ ਤੁਹਾਨੂੰ ਮਿਲੇਗਾ ਸਿਰਫ 200 ਰੁਪਏ ਦਾ। ਪਿਓਰ ਔਰਗੈਂਜਾ ਦੁਪੱਟਾ ਮਿਲੇਗਾ ਜੀ ਤੁਹਾਨੂੰ, ਜਿਹੜਾ ਮਾਰਕੀਟ 350 ਰੁਪਏ ਰੇਟ ਹੈ ਜੀ, ਸਿਰਫ 200 ਰੁਪਏ 'ਚ, ਜਿੰਨਾ ਮਰਜ਼ੀ ਲਓ ਜੀ। ਇੱਕ ਇਹ ਪਿਓਰ ਕਾਟਨ ਕੈਮਰਿਕ ਦੇ ਪ੍ਰਿੰਟ ਆ ਰਹੇ ਨੇ ਜੀ। ਮਾਰਕੀਟ 700-800 ਰੁਪਏ ਦਾ ਸੂਟ ਹੈ ਜੀ, ਇਹ 700 ਰੁਪਏ ਦੇ ਦੋ ਮਿਲਣਗੇ ਜੀ। 350 ਰੁਪਏ ਦਾ ਇੱਕ ਸੂਟ, 3.5 ਮੀਟਰ ਕੱਢ ਕੇ ਦਵਾਂਗੇ ਬੜੇ ਪੰਨੇ ਦਾ। ਆਹ ਲਓ ਜੀ, ਇਹਦੇ ਚ ਪ੍ਰਿੰਟ ਕਾਫੀ ਨੇ ਜੀ, 350 ਰੁਪਏ ਦਾ ਸੂਟ। ਇੱਕ ਇਹ ਪਿਓਰ ਕਰੇਪ ਦੇ ਉੱਤੇ ਡਿਜੀਟਲ ਪ੍ਰਿੰਟ ਆ ਰਿਹਾ ਜੀ, ਅਸੀਂ ਆਪਣਾ ਤਿਆਰ ਕਰਵਾਉਂਦੇ ਹਾਂ। ਆਹ ਦੇਖੋ, ਇਹ ਸੂਟ ਹੈ ਜੀ 3000 ਦੀ ਰੇਟ ਵਿੱਚ, ਤੁਹਾਨੂੰ ਮਿਲੇਗਾ ਸਿਰਫ 1000 ਰੁਪਏ ਚ। ਆਹ ਦੇਖੋ, ਪਿਓਰ ਡਿਜੀਟਲ ਸਿਰਫ 1000 ਰੁਪਏ ਚ ਦਵਾਂਗਾ ਜੀ।
ਸਿਰਫ 1000?
ਹਾਂਜੀ, ਹਾਂਜੀ, ਇੰਨੇ ਦਾ।
ਰੇਟ ਕੀ ਹੈ?
ਵੈਸੇ ਇਹ 3000 ਰੁਪਏ ਰੇਟ ਹੈ ਜੀ ਇਹਦਾ।
ਜੀ।
ਇਹ ਇੱਕ ਸੂਟ ਲਓ, ਚਾਹੇ ਦੋ ਲਓ, ਚਾਹੇ ਚਾਰ ਲਓ, ਇੱਕੋ ਰੇਟ ਲੱਗੇਗਾ ਜੀ ਤੁਹਾਨੂੰ, ਜਿੰਨੇ ਮਰਜ਼ੀ ਲੈ ਜਾਓ। ਹਾਂਜੀ, ਡਿਜੀਟਲ ਪ੍ਰਿੰਟ ਹੈ ਜੀ। ਇਹ ਮੈਂ ਆਪ ਤਿਆਰ ਕਰਾਨਾ ਜੀ, ਇਹਦੇ 'ਚ ਬਹੁਤ ਪ੍ਰਿੰਟ ਆਣਗੇ ਜੀ। ਕਪੜਾ ਜਾਰਜਟ ਹੈ, ਪਿਓਰ ਕਰੇਪ ਹੈ, ਕਾਟਨ ਹੈ, ਸਾਰਾ ਕੁਝ ਇਹਦੇ 'ਚ।
ਰੰਗ ਵੀ ਹੈਗੇ, ਡਿਜ਼ਾਈਨ?
ਬਹੁਤ ਹੈ ਜੀ, ਬਹੁਤ ਹੈ ਜੀ। 100-100, 200-200 ਪੀਸ ਤਿਆਰ ਹੁੰਦੇ ਜੀ ਮੇਰੇ ਇਕੱਠੇ। ਮੇਰੀ ਆਪਣੀ ਮਸ਼ੀਨ ਲੱਗੀ ਹੈ ਜੀ ਦੀ। ਆਹ ਦੇਖੋ ਪ੍ਰਿੰਟ, ਪਿਓਰ ਮਸਲੀਨ ਦੇ ਉੱਤੇ ਹੈ। ਸਾਰਿਆਂ ਨੂੰ ਇੱਕੋ ਰੇਟ ਲੱਗੇਗਾ ਜੀ, ਸਿਰਫ 1000 ਰੁਪਏ ਦਾ ਸੂਟ। ਇੱਕ ਪਿਓਰ ਚਨੌਨ ਤੇ ਇਹ ਵੀ ਕਢਾਈਆਂ ਆਪਣੇ ਆਪ ਕਰਾਨੇ ਜੀ, ਬੁਟੀਕ ਵਾਲੀਆਂ ਕਢਾਈਆਂ ਨੇ। ਪਿਓਰ ਚਨੌਨ ਦਾ ਸੂਟ, ਵਰਕ ਦੇਖੋ ਤੁਸੀਂ, ਸਾਰਾ ਗੋਟਾ ਪੱਤੀ ਵਰਕ ਹੈ, ਨਾਲ ਪਿਓਰ ਚਨੌਨ ਦਾ ਹੀ ਦੁਪੱਟਾ।
ਆ ਲਓ ਜੀ, ਸਿਰਫ 1500 ਰੁਪਏ ਦਾ। ਮਾਰਕੀਟ 2500 ਤੋਂ ਥੱਲੇ ਕਿਸੇ ਨੇ ਕਢਾਈ ਵੀ ਨਹੀਂ ਕਰਕੇ ਦੇਣੀ ਜੀ। ਅਸੀਂ ਤੁਹਾਨੂੰ ਸਿਰਫ ਦੇਵਾਂਗੇ 1500 ਰੁਪਏ 'ਚ। ਇਹਦੇ ਡਿਜ਼ਾਈਨ ਮੇਰੇ ਕੋਲ ਖਾਸੇ ਨੇ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਜੀ। ਆਹ ਦੇਖੋ, ਇਹ ਮੈਂ ਤੁਹਾਨੂੰ ਦੋ ਦੋ ਪੀਸ ਦਿਖਾ ਰਿਹਾ ਸਿਰਫ, ਬਾਕੀ ਆਹ ਲਓ, ਆਹ ਦੁਪੱਟਾ ਹੈ ਜੀ, ਇਹ ਬਾਜੂ ਸਾਈਡ ਤੇ ਬਣੀ ਹੈ ਜੀ, ਇਹ ਫਰੰਟ ਹੈ, ਨਾਲ ਆਹ ਪਿਓਰ ਚਨੌਨ ਦਾ ਦੁਪੱਟਾ ਹੈ ਜੀ। ਆਹ ਦੇਖੋ, ਇੱਕ ਇਹ ਆਈਟਮ ਆਈ ਹੈ ਜੀ, ਅਲੱਗ-ਅਲੱਗ ਸਾਰੇ ਜਾਮ ਕਾਟਨ ਹੈ ਜੀ, ਅਲੱਗ-ਅਲੱਗ ਰਾਮ ਟੈਕਸ ਵਗੈਰਾ ਹੋ ਗਿਆ, ਜਿਸ ਤਰ੍ਹਾਂ ਏਵੀ ਟੈਕਸ ਹੋ ਗਿਆ। ਆਹ ਦੇਖੋ।
ਚੰਗੇ ਘਰਾਂ ਦਾ ਮਾਲ।
ਸਾਰੇ ਚੰਗੇ ਘਰਾਂ ਦਾ ਮਾਲ ਹੈ ਜੀ। 120, 140 ਰੁਪਏ ਮੀਟਰ ਦਾ ਕੱਪੜਾ ਹੈਗਾ ਜੀ। ਤੁਹਾਨੂੰ ਸਿਰਫ 350 ਰੁਪਏ ਦਾ ਸੂਟ ਦਵਾਂਗਾ ਜੀ। ਆਹ ਦੇਖੋ, ਇਹ ਮੁੰਬਈ ਟੈਕਸ ਅਲੱਗ-ਅਲੱਗ ਸਾਰੇ, ਆਹ ਲਓ, ਸਾਰਿਆਂ ਦੇ ਸਟੈਂਪਾਂ ਲੱਗੀਆਂ ਹੋਣਗੀਆਂ। ਆਹ ਦੇਖੋ, ਜਾਮ ਕਾਟਨ, ਫਿਊਚਰ ਕਾਟਨ, ਸਾਰਾ ਕੱਪੜਾ ਤੁਹਾਨੂੰ ਪਲੇਨ ਮਿਲੇਗਾ ਸਿਰਫ 350 ਰੁਪਏ ਦਾ ਸੂਟ।
ਕਿੰਨੇ ਮੀਟਰ ਕੱਟ ਕੇ ਦੋਗੇ?
ਪੂਰਾ 5 ਮੀਟਰ ਕੱਟ ਕੇ ਦੂੰਗਾ ਜੀ, ਮੀਟਰ ਨਾਲ ਮਾਪ ਕੇ।
ਜਿੰਨੇ ਮਰਜ਼ੀ ਸੂਟ।
ਜਿੰਨੇ ਮਰਜ਼ੀ ਸੂਟ ਲਓ ਜੀ। ਇੱਕ ਇਹਦੇ 32 ਕਲਰ ਆਏ ਜੀ, ਜਾਰਜਟ, ਸੈਲਫ ਜਾਰਜਟ। ਕੱਪੜਾ ਬਹੁਤ ਹੀ ਸੋਹਣਾ ਹੈ। ਮਾਰਕੀਟ 600 ਤੋਂ ਥੱਲੇ ਕਿਤੇ ਨਹੀਂ ਮਿਲਣਾ ਜੀ। 32 ਕਲਰ ਨੇ ਜੀ ਇਹਦੇ 'ਚ। ਇਹ ਤੁਹਾਨੂੰ ਸਿਰਫ ਦਊਂਗਾ 300 ਰੁਪਏ 'ਚ ਮੈਂ।
ਪੰਡਾਂ ਦੀਆਂ ਪੰਡਾਂ ਬੰਨ੍ਹੀਆਂ ਹੋਈਆਂ।
ਜਿੰਨਾ ਮਰਜ਼ੀ ਮਾਲ ਲਿਓ ਜੀ। ਆ ਦੇਖੋ, 32 ਕਲਰ ਨੇ ਜੀ ਮੇਰੇ ਕੋਲ ਟੋਟਲ। ਕਲਰ ਮੈਂ ਦਿਖਾ ਦੇਣਾ ਚਾਰ ਪੰਜ ਕਲਰ ਤੁਹਾਨੂੰ, 32 ਕਲਰ ਨੇ ਟੋਟਲ। ਬਾਕੀ ਇੱਕ ਇਹ ਮੋਡਾਲ ਕੱਪੜਾ ਆ ਰਿਹਾ ਹੈ। ਮਾਰਕੀਟ 700 ਰੁਪਏ ਰੇਟ ਹੈ ਜੀ ਸੂਟ ਦਾ, ਅਸੀਂ ਖੁਦ 700 ਦਾ ਵੇਚਿਆ ਹੈ, ਹੁਣ ਸਿਰਫ 500 ਰੁਪਏ 'ਚ ਦਊਂਗਾ ਜੀ। ਆਹ ਦੇਖੋ, ਬਹੁਤ ਹੀ ਸੋਹਣਾ ਕੱਪੜਾ ਹੈ, ਜਿਸ ਤਰ੍ਹਾਂ ਮਰਜ਼ੀ, ਨਾ ਬੁਰ ਆਣਾ, ਨਾ ਲਾਈਨਿੰਗ ਦੀ ਲੋੜ ਜੀ। ਆਹ ਦੇਖੋ ਕੱਪੜਾ ਕਿੰਨਾ ਸੋਹਣਾ ਹੈ, ਪ੍ਰਿੰਟ ਇੱਕ ਤੋਂ ਇੱਕ ਜੀ, ਜਿੰਨੇ ਮਰਜ਼ੀ ਲਓ ਜੀ।
ਪਿਓਰ ਕਾਟਨ ਹੈ ਜੀ?
ਹਾਂਜੀ ਹਾਂਜੀ, ਪਿਓਰ ਮੋਡਾਲ ਕਾਟਨ ਹੈ ਜੀ ਇਹ। ਇਹਦੇ ਪ੍ਰਿੰਟ ਸਾਰੇ ਬ੍ਰਾਈਟਨੈਸ ਵਾਲੇ ਪ੍ਰਿੰਟ ਆਣਗੇ ਜੀ।
ਕਲਰ ਵੀ ਕਾਫੀ ਹੈ।
ਬਹੁਤ ਪ੍ਰਿੰਟ ਨੇ ਜੀ। ਇਸ ਤੋਂ ਬਾਅਦ ਹੈ ਜੀ ਇੱਕ ਪਿਓਰ ਸ਼ਿਮਰ। ਆ ਲਓ ਜੀ, ਮਾਰਕੀਟ 'ਚ 2000 ਰੁਪਏ ਦਾ ਸੂਟ ਹੈ ਜੀ, ਮੈਂ ਦਊਂਗਾ ਸਿਰਫ 600 ਰੁਪਏ ਦਾ ਸੂਟ, 120 ਰੁਪਏ ਮੀਟਰ। ਤੁਹਾਨੂੰ ਹੋਲਸੇਲ ਵੀ ਨਹੀਂ ਮਿਲਣਾ ਕਿਧਰੇ, ਪਿਓਰ ਸ਼ਿਮਰ ਓਰੀਜਨਲ। ਆਹ ਦੇਖੋ ਜੀ, ਕਲਰ ਖਾਸੇ, ਬਹੁਤ ਕਲਰ ਹੈ ਜੀ ਮੇਰੇ ਕੋਲ, 20-25 ਕਲਰ ਹੈ ਇਹਨਾਂ 'ਚ। ਸਿਰਫ 600 ਰੁਪਏ ਦਾ ਸੂਟ ਲੱਗੇਗਾ 5 ਮੀਟਰ ਕੱਟ ਕੇ ਜੀ। ਇਹ ਪਲੇਨ ਕੱਪੜਾ ਆ ਰਿਹਾ ਜੀ, ਕਰਸ਼ ਸ਼ਿਮਰ ਹੋ ਗਿਆ ਜੀ, ਬਰਬਰੀ ਹੋ ਗਿਆ ਜੀ, ਇੱਕ ਇਹ ਹੈ ਜੀ ਕਰਸ਼ ਸ਼ਿਮਰ। ਇਹ ਸਾਰੇ ਕੱਪੜੇ ਮੇਰੇ ਕੋਲ ਮਿਲਣਗੇ ਜੀ ਸਿਰਫ 150 ਰੁਪਏ ਦਾ ਸੂਟ।
ਆਹ ਦੇਖੋ, ਪੂਰਾ ਸੂਟ ਮਿਲੇਗਾ ਜੀ 150 ਰੁਪਏ ਦਾ।
ਰੁਪਏ ਦਾ
ਇਹਦੀ ਕੱਟ ਹੁੰਦੀ ਹੈ 4, 4.5, 5 ਮੀਟਰ, 5.5 ਮੀਟਰ ਵੀ ਕੱਟ ਆਉਂਦੀ ਹੈ ਵਿੱਚ। ਆਹ ਸਾਰਾ ਮਾਲ ਇੱਧਰ ਨਿਗਾਹ ਮਰਵਾ ਦੇ। ਆਹ ਸਾਰਾ ਮਾਲ ਲੱਗਿਆ ਹੈ ਜੀ। ਇਹ ਤੁਹਾਨੂੰ ਕੋਈ ਵੀ ਸੂਟ ਲੈ ਲਓ, ਸਿਰਫ 150 ਰੁਪਏ ਚ ਸੇਲ ਵਿੱਚ। ਇਹ ਸੂਟ ਮਾਰਕੀਟ 200 ਰੁਪਏ ਮੀਟਰ ਨੀਚੇ ਕਿਤੇ ਨਹੀਂ ਮਿਲਦਾ ਜੀ। ਤੁਹਾਨੂੰ 150 ਰੁਪਏ ਦਾ 5 ਮੀਟਰ ਸੂਟ 4.5 ਮੀਟਰ ਕੱਟ ਦੇ ਵਿੱਚ ਮਿਲ ਜਾਏਗਾ। ਇੱਕ ਆਹ ਲਓ ਜੀ, ਪਿਓਰ ਚਨੌਨ ਦਾ ਦੁਪੱਟਾ ਹੈ, ਪੂਰਾ 2.5 ਮੀਟਰ ਦਾ ਦੁਪੱਟਾ ਹੋਏਗਾ ਡਿਜੀਟਲ ਪ੍ਰਿੰਟ ਦਾ। ਆਹ ਲਓ, ਆਹ ਦੇਖੋ, ਇਹ ਦੁਪੱਟੇ ਮਾਰਕੀਟ ਘੱਟੋ ਘੱਟ ਵੀ 500 ਰੁਪਏ ਦਾ ਮਿਲਦਾ ਹੈ ਜੀ, ਤੁਹਾਨੂੰ ਦਊਂਗਾ ਸਿਰਫ 150 ਰੁਪਏ 'ਚ। ਪਿਓਰ ਚਨੌਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦਾ। ਸਿੰਗਲ ਸਿੰਗਲ ਅਲੱਗ-ਅਲੱਗ ਡਿਜ਼ਾਈਨ ਮਿਲਣਗੇ ਤੁਹਾਨੂੰ, ਬਹੁਤ ਪ੍ਰਿੰਟ ਨੇ, ਜਿੰਨੇ ਮਰਜ਼ੀ ਲੈ ਲਓ ਜੀ ਦੁਪੱਟੇ। ਆ ਲਓ, ਇਹ ਚੀਜ਼ਾਂ ਅਲੱਗ ਦੀਆਂ। ਇੱਕ ਹੈ ਪਿਓਰ ਔਰਗੈਂਜਾ ਦਾ, ਇਹ ਵੀ ਤੁਹਾਨੂੰ ਮੈਂ 150 ਰੁਪਏ ਦਾ ਹੀ ਲਗਾ ਕੇ ਦੇ ਦੂੰਗਾ ਜੀ। ਉਰੇ ਵੈਸੇ 300 300 ਰੁਪਏ ਚ ਅਸੀਂ ਸੇਲ ਕੀਤਾ ਹੈ ਦੁਪੱਟਾ ਪਿਓਰ ਔਰਗੈਂਜਾ ਦਾ, ਪਿਓਰ ਵਿਸਕੋਸ ਔਰਗੈਂਜਾ ਡਿਜੀਟਲ ਪ੍ਰਿੰਟ। ਆ ਦੇਖੋ, ਬਹੁਤ ਪ੍ਰਿੰਟ ਮਿਲ ਜਾਣਗੇ ਤੁਹਾਨੂੰ ਇਹਦੇ ਚ। ਆ ਲਓ, ਪ੍ਰਿੰਟਿੰਗ ਦੇਖੋ ਤੁਸੀਂ। ਇੱਕ ਇਹ ਪਿਓਰ ਕੈਮਰਿਕ ਦਾ ਸੂਟ ਹੈ, ਪਿਓਰ ਕਾਟਨ ਦਾ, ਇਹਦੇ ਨਾਲ ਪਿਓਰ ਦੀ ਚੁੰਨੀ। ਆ ਲਓ, ਸਿੰਥੈਟਿਕ ਕੋਈ ਚੁੰਨੀ ਜੀ, ਪਿਓਰ ਦੀ ਚੁੰਨੀ ਹੈ ਬਿਲਕੁਲ। ਸਿਰਫ 500 ਰੁਪਏ ਚ ਦੇ ਦੂੰਗਾ ਜੀ ਇਹ ਵਾਲਾ ਸੂਟ ਤੁਹਾਨੂੰ। ਇਹਦੇ ਚ ਕਲਰ ਮਿਲ ਜਾਣਗੇ ਚਾਰ। ਆ ਲਓ, ਪਿਓਰ ਦੀ ਚੁੰਨੀਆਂ ਨਾਲ ਹੈਗੀਆਂ, ਪਿਓਰ ਕਾਟਨ ਦਾ ਸੂਟ ਹੈ। ਆ ਦੇਖੋ, ਸਿਰਫ 500 ਰੁਪਏ ਚ ਵਿਦ ਦੁਪੱਟਾ ਸੂਟ। ਆ ਲਓ ਜੀ ਕਲਰ।
ਇਹ ਚਾਰ ਹੀ ਕਲਰ ਨੇ?
ਹਾਂਜੀ, ਚਾਰ ਕਲਰ ਜੀ। ਸੂਟ ਚਾਹੇ 100 ਲੈ ਲਿਓ ਜੀ, ਸੂਟ ਜਿੰਨੇ ਮਰਜ਼ੀ ਲੈ ਲਿਓ, ਕਲਰ ਚਾਰ ਮਿਲਣਗੇ। ਇੱਕ ਆ ਲਓ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਹੈ ਜੀ, 5 ਮੀਟਰ, ਨਾਲ 2.5 ਮੀਟਰ ਚਨੌਨ ਦਾ ਦੁਪੱਟਾ। ਮਾਰਕੀਟ ਹੋਲਸੇਲ ਰੇਟ ਇਹਦਾ 1050 ਰੁਪਏ ਹੈ, ਮੈਂ ਦੂੰਗਾ ਸਿਰਫ 700 ਰੁਪਏ ਚ। ਆ ਲਓ ਜੀ ਇਹਦੇ colour, magenta colour, red colour, ਮਹਿੰਦੀ ਕਲਰ, ਬਲੈਕ ਕਲਰ, ਇੱਕ ਆ ਵਾਈਨ ਕਲਰ। ਆ ਲਓ ਜੀ, ਪਿਓਰ ਚਨੌਨ ਦਾ ਦੁਪੱਟਾ, ਪਿਓਰ ਕਰੇਪ ਦਾ ਸੂਟ ਹੈ ਜੀ। ਇਹ ਤੁਹਾਨੂੰ ਮਿਲੇਗਾ ਸਿਰਫ 700 ਰੁਪਏ ਚ। 5 ਮੀਟਰ ਕੱਟ ਹੋਏਗੀ ਜੀ, 2.5 ਮੀਟਰ ਦੁਪੱਟੇ ਦੀ ਕੱਟ ਹੋਏਗੀ ਜੀ। ਆਣਾ ਜੀ ਤੁਸੀਂ ਹੈਗਾ ਜੀ ਮੁੱਲਾਂਪੁਰ ਗਰੀਬਦਾਸ ਮੇਨ ਬਾਜ਼ਾਰ, ਤਨੀਸ਼ਾ ਕਲਾਥ ਹਾਊਸ ਤੇ। ਮੇਰਾ ਫੋਨ ਨੰਬਰ ਹੈਗਾ ਜੀ 9041287032। ਸਤਿ ਸ਼੍ਰੀ ਅਕਾਲ ਜੀ।